ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਅਨਮੋਲ ਹੀਰੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਨੇ ਅਕਹਿ ਅਤੇ ਅਸਹਿ ਤਸ਼ੱਦਦ ਝੱਲਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਤਾ, ਅੱਜ ਮੈਨੂੰ ਸਬੱਬ ਬਣਿਆ ਹੈ ਉਹਨਾਂ ਦੇ ਸਨਮਾਨਯੋਗ ਭੈਣ ਜੀ ਮਾਤਾ ਨਛੱਤਰ ਕੌਰ ਜੀ, ਉਹਨਾਂ ਦੇ ਭਾਣਜੇ ਸਰਦਾਰ ਵਜ਼ੀਰ ਸਿੰਘ ਜੀ ਤੇ ਦੂਜੇ ਛੋਟੇ ਭਾਣਜੇ ਉਹਨਾਂ ਦੇ, ਇਸ ਪਰਿਵਾਰ ਨਾਲ ਬੈਠ ਕੇ ਕਾਫੀ ਲੰਮਾ ਸਮਾਂ ਭਾਈ ਸਾਹਿਬ ਦੇ ਜੀਵਨ ਸੰਬੰਧੀ ਵਿਚਾਰਾਂ ਕੀਤੀਆਂ ਔਰ ਦਿਲ ਵਿੱਚ ਇਹ ਭਾਵਨਾ ਬਣੀ ਕਿ ਉਹਨਾਂ ਦੇ ਭਾਣਜੇ ਮੋਟੇ ਰੂਪ ਦੇ ਵਿੱਚ, ਸੰਖੇਪ ਰੂਪ ਦੇ ਵਿੱਚ ਆਪ ਜੀ ਦੇ ਧਿਆਨ ਵਿੱਚ ਲਿਆਉਣਗੇ ਕਿ ਕਿਵੇਂ ਭਾਈ ਸਾਹਿਬ ਹੋਰਾਂ ਦਾ ਜੀਵਨ ਸੀਗਾ, ਖਾਸ ਤੌਰ ਤੇ ਜੋ ਤਸ਼ੱਦਦ ਹੋਇਆ। ਸਰਦਾਰ ਵਜ਼ੀਰ ਸਿੰਘ ਜੀ, ਤੁਸੀਂ ਆਪਣੇ ਮੂੰਹੋਂ ਇੱਕ ਵਾਰੀ ਜ਼ਰੂਰ ਸੰਗਤ ਦੇ ਧਿਆਨ 'ਚ ਲਿਆ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਥੇਦਾਰ ਸਾਹਿਬ ਨੂੰ ਪਹਿਲੋਂ ਤਾਂ ਪੁਲਿਸ ਵੀਹ ਤਰੀਕ ਨੂੰ ਲਿਜਾਂਦੀ ਹੈ ਜੀ,
ਵੀਹ ਦਸੰਬਰ ਉੱਨੀ ਸੌ ਪਚਾਨਵੇਂ, ਉੱਨੀ ਸੌ ਬਾਨਵੇਂ, ਹਾਂ
ਉੱਨੀ ਸੌ ਬਾਨਵੇਂ, ਉੱਨੀ ਸੌ ਬਾਨਵੇਂ, ਹਾਂਜੀ, ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਲਿਜਾਂਦੀ ਹੈ ਜੀ, ਜਿਸ ਦਿਨ ਉਹਨਾਂ ਦੇ ਦੋਹਤੇ ਦੀ ਮੌਤ ਹੋਈ ਹੁੰਦੀ ਹੈ ਜੀ।
ਜੀ।
ਸੱਤ ਕੇ ਨੌ ਦਿਨਾਂ ਦਾ ਦੋਹਤਾ ਸੀ ਉਹਨਾਂ ਦਾ ਜੀ।
ਵਾਹਿਗੁਰੂ।
ਹਾਂਜੀ, ਉਸ ਦਿਨ ਉਹਦੀ ਮੌਤ ਹੋਈ ਹੁੰਦੀ ਹੈ ਜੀ ਅਤੇ ਵੀਹ ਦਸੰਬਰ ਨੂੰ ਪੁਲਿਸ ਪਾਰਟੀ ਆਉਂਦੀ ਹੈ ਜੀ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ। ਅਤੇ ਉੱਥੇ ਪਿੰਡ ਦੇ ਜੋ ਵਸਨੀਕ ਸੀ ਉਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਦੋਹਤੇ ਦੀ ਮੌਤ ਹੋਈ ਹੈ, ਵੀ ਇਹਨਾਂ ਨੂੰ ਅੰਤਿਮ ਸੰਸਕਾਰ ਕਰ ਲੈਣ ਦਿਓ।
ਜੀ।
ਅਤੇ ਉਹ ਪੁਲਿਸ ਪਾਰਟੀ ਆਂਦੀ ਵੀ ਨਹੀਂ, ਵੀ ਸਾਨੂੰ ਹੁਕਮ ਆ ਵੀ ਅਸੀਂ ਟਾਈਮ ਨਹੀਂ ਦੇ ਸਕਦੇ। ਅਤੇ ਚਲੋ ਜੀ, ਉੱਥੇ ਉਹ ਜਾਂਦੇ ਹੋਏ ਮਾਮਾ ਜੀ ਕਹਿ ਗਏ ਸੀ ਵੀ ਕਹਿੰਦੇ ਵੀ ਭਾਈ ਵੀ ਇਹਨਾਂ ਦਾ ਬੱਚੇ ਦਾ ਅੰਤਿਮ ਸੰਸਕਾਰ ਕਰ ਦਿਓ ਜੋ ਤੁਸੀਂ, ਵੀ ਇਹਨਾਂ ਦਾ ਕੋਈ ਪਤਾ ਨਹੀਂ ਵੀ ਹੁਣ ਮੈਨੂੰ ਕਿੰਨੇ ਦਿਨ ਨਾ ਛੱਡਣ, ਕਦੋਂ ਛੱਡਣ।
ਜੀ।
ਹਾਂਜੀ, ਪਹਿਲੋਂ ਵੀ ਕਈ ਵਾਰ ਉਹਨਾਂ ਨੂੰ ਲੈ ਜਾਂਦੇ ਸੀ, ਛੱਡ ਦਿੰਦੇ ਸੀ ਝੂਠੇ ਕੇਸਾਂ 'ਚ ਜੀ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਸ਼ਾਮ ਨੂੰ ਉਹਨਾਂ ਨੂੰ ਛੱਡਤਾ ਜੀ। ਉਦੋਂ ਨੂੰ ਉਹਨਾਂ ਉਹ ਬੱਚੇ ਦਾ ਅਹਿਮਦਗੜ੍ਹ ਮੰਡੀ ਲਿਜਾ ਕੇ ਅੰਤਿਮ ਸੰਸਕਾਰ ਕਰਤਾ ਸੀਗਾ ਜੀ।
ਜੀ।
ਫਿਰ ਉਸ ਤੋਂ ਬਾਅਦ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਦੁਬਾਰਾ ਅੰਮ੍ਰਿਤ ਵੇਲੇ ਪੁਲਿਸ ਪਾਰਟੀ ਆਉਂਦੀ ਹੈ ਜੀ।
ਜੀ ਜੀ।
ਅਤੇ ਉਹ ਗੁਰਦੁਆਰਾ ਸਾਹਿਬ ਕਥਾ ਕਰੀ ਜਾਂਦੇ ਹੁੰਦੇ ਆ ਜੀ। ਘਰੇ ਘਰੇ ਪੁਲਿਸ ਪਾਰਟੀ ਆਉਂਦੀ ਆ, ਬੱਚਿਆਂ ਨੂੰ ਪੁੱਛਦੀ ਹੈ ਵੀ ਜਥੇਦਾਰ ਸਾਹਿਬ ਕਿੱਥੇ ਹਨ।
ਹਾਂਜੀ ਜੀ ਜੀ।
ਅਤੇ
ਹਾਂਜੀ ਹਾਂਜੀ।
ਜਥੇਦਾਰ ਸਾਹਿਬ ਕਿੱਥੇ ਹਨ? ਉਹ ਆਂ ਬੱਚਿਆਂ ਦੇ ਜੀ ਵੀ ਗੁਰਦੁਆਰਾ ਸਾਹਿਬ ਕਥਾ ਕਰਨ ਗਏ ਆ।
ਜੀ।
ਹਾਂਜੀ ਹਾਂਜੀ। ਅਤੇ ਪੁਲਿਸ ਪਾਰਟੀ ਉੱਥੇ ਜਾ ਵੜਦੀ ਹੈ ਜੀ। ਉੱਥੋਂ ਫਿਰ ਉਹਨਾਂ ਨੂੰ ਜਥੇਦਾਰ ਸਾਹਿਬ ਉੱਥੋਂ ਕਥਾ ਦੀ ਸਮਾਪਤੀ ਕਰਕੇ ਅਤੇ ਪੁਲਿਸ ਪਾਰਟੀ ਨੂੰ ਕਹਿੰਦੇ ਆ, ਗੁਰਮੀਤ ਸਿੰਘ ਆਉਂਦਾ ਜੀ, S H O Gurmeet Singh.
ਜੀ।
Gurmeet Singh ਨੂੰ ਕਹਿੰਦੇ ਆ ਵੀ ਚਲੋ ਭਾਈ ਅਸੀਂ ਘਰੋਂ ਇਸ਼ਨਾਨ ਪਾਣੀ ਦੁਬਾਰਾ ਕਰਕੇ ਜਲ ਪਾਣੀ ਛਕ ਕੇ ਅਤੇ ਤੁਹਾਡੇ ਨਾਲ ਚੱਲਦੇ ਹਾਂ। ਚਲੋ ਉੱਥੇ ਦੋ ਸੌ ਬੰਦਾ ਜਿਹੜਾ ਉੱਥੋਂ ਗੁਰਦੁਆਰਾ ਸਾਹਿਬ ਤੋਂ ਦੋ ਢਾਈ ਸੌ ਬੰਦਾ ਨਾਲ ਆ ਜਾਂਦਾ ਜੀ।
ਜੀ ਜੀ।
ਅਤੇ ਉਹਨਾਂ ਨੂੰ ਅਰੈਸਟ ਕਰਕੇ ਅਤੇ ਲੈ ਜਾਂਦੇ ਜੀ। ਉੱਥੇ ਫਿਰ ਉਹ ਜਥੇਦਾਰ ਸਾਹਿਬ ਸੰਗਤ ਨੂੰ ਆਖਰੀ ਫਤਿਹ ਬੁਲਾਉਂਦੇ ਆ ਜੀ।
ਜੀ।
ਕਹਿੰਦੇ ਵੀ ਮੈਨੂੰ ਲੱਗਦਾ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵੀ ਮੈਨੂੰ ਲੱਗਦਾ ਵੀ ਐਤਕੀ ਇਹ ਪੁਲਿਸ ਪਾਰਟੀ ਕੋਈ ਆਪਦਾ ਕਾਰਾ ਕਰੂਗੀ।
ਅੱਛਾ ਜੀ।
ਹਾਂਜੀ ਹਾਂਜੀ। ਅਤੇ ਉੱਥੋਂ ਉਹਨਾਂ ਨੂੰ ਲੈ ਜਾਂਦੇ ਆ ਜੀ। ਅਤੇ ਫਿਰ ਮਗਰ ਮਾਮੀ ਜੀ ਹੋਰੀ ਉਹ ਪ੍ਰਸ਼ਾਦਾ ਪਾਣੀ, ਕਿਉਂਕਿ ਉਹ ਪ੍ਰਸ਼ਾਦਾ ਪਾਣੀ ਨਾ ਜੀ ਘਰ ਦਾ ਹੀ ਛਕਦੇ ਸੀ, ਕਿਸੇ ਦੇ ਹੱਥ ਦਾ ਨਹੀਂ ਛਕਦੇ ਸੀ।
ਘਰ ਦਾ ਹੀ ਛਕਦੇ ਸੀ। ਜੀ ਜੀ।
ਅਤੇ ਉਹ ਲੈ ਜਾਂਦੇ ਆ ਜੀ ਅਤੇ ਉਹ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਜੀ, ਮਾਮੀ ਜੀ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਜੀ। ਉਹ ਸੰਤਰੀ ਫੜ ਕੇ ਲੈ ਜਾਂਦਾ ਜੀ ਪ੍ਰਸ਼ਾਦਾ ਪਾਣੀ। ਹੁਣ ਪਤਾ ਨਹੀਂ ਤਾਂ ਮਾਮਾ ਜੀ ਛਕਦੇ ਸੀ, ਪਤਾ ਨਹੀਂ ਉਹ ਆਪ ਹੀ ਛਕ ਕੇ ਅਤੇ ਭਾਂਡੇ ਵਿਹਲੇ ਕਰਕੇ ਦੇ ਦਿੰਦੇ ਸੀ।
ਜੀ। ਜੀ।
ਅਤੇ ਪਰ ਸਾਨੂੰ ਇਹ ਜ਼ਰੂਰ ਪਤਾ ਜੀ ਵੀ ਉਹਨਾਂ ਦਾ ਜੀਵਨ ਉਹ ਜਿਹਾ ਸੀ ਵੀ ਉਹ ਕਿਸੇ ਦੇ ਹੱਥ ਦਾ ਪ੍ਰਸ਼ਾਦਾ ਪਾਣੀ ਛਕਦੇ ਨਹੀਂ ਸੀ ਅਤੇ ਉਹ ਇੱਕ ਸੰਤਰੀ ਲਿਜਾ ਕੇ ਫੜਾਵੇ ਤਾਂ ਉਹ ਕਿਵੇਂ ਛਕਣਗੇ।
ਜੀ। ਬਿਲਕੁਲ।
ਹਾਂਜੀ। ਅਤੇ ਉਹਨਾਂ 'ਤੇ ਅੰਤਾਂ ਦਾ ਤਸ਼ੱਦਦ ਕੀਤਾ ਗਿਆ ਜੀ ਉਹਨਾਂ ਦਿਨਾਂ 'ਚ।
ਹੂੰ।
ਪੱਚੀ ਤਰੀਕ ਤੋਂ ਇਹ ਦੌਰ ਸ਼ੁਰੂ ਹੋ ਜਾਂਦਾ ਜੀ, ਜਿਸ ਜਿਹੜੇ ਦਿਨਾਂ 'ਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲਦੇ ਹੁੰਦੇ ਆ ਜੀ, ਉਸੇ ਦਿਨਾਂ 'ਚ ਹੀ ਉਸ ਕੌਮ ਦੇ ਮਹਾਨ ਜਰਨੈਲ, ਕੌਮ ਦੇ ਮਹਾਨ ਸਪੂਤ ਦਾ ਉਹ ਉਹਨਾਂ ਦਿਨਾਂ 'ਚ ਹੀ ਸ਼ਹੀਦੀ ਦਾ ਦੌਰ ਚੱਲ ਪੈਂਦਾ ਜੀ।
ਜੀ। ਹੂੰ। ਤਸ਼ੱਦਦ ਹੁੰਦਾ ਹੈ ਜੀ।
ਹਫ਼ਤਾ ਚੱਲਦਾ ਜੀ ਉਹ ਪੂਰਾ, ਤੀਹ ਤਰੀਕ ਤੱਕ ਪੂਰਾ ਉਹ ਅੰਨ੍ਹਾ ਤਸ਼ੱਦਦ ਹੁੰਦਾ ਜੀ, ਹਰ ਤਰ੍ਹਾਂ ਦਾ ਤਸ਼ੱਦਦ ਹੁੰਦਾ ਜੀ ਉਹਨਾਂ 'ਤੇ। ਉਹਨਾਂ ਨੂੰ ਜਾਣੀ ਪੁੱਠਾ ਲਮਕਾਇਆ ਜਾਂਦਾ ਜੀ, ਪਾਣੀ 'ਚ ਡੋਬਿਆ ਜਾਂਦਾ ਜੀ ਉਹਨਾਂ ਨੂੰ।
ਜੀ।
ਹਾਂਜੀ। ਉਹਨਾਂ ਦੇ ਦੱਸਣ ਵਾਲੇ ਦੱਸਦੇ ਆ ਜੀ ਉੱਥੇ ਜਿਹੜੇ ਅੰਦਰ ਬੰਦੇ ਜਾਂਦੇ, ਜਿਵੇਂ ਦਰਸ਼ਨ ਸਿੰਘ ਹਠੂਰ।
ਦਰਸ਼ਨ ਸਿੰਘ ਹਠੂਰ ਦੀ ਮੈਂ ਸੁਣੀ ਹੈ ਜੀ।
ਹਾਂਜੀ ਹਾਂਜੀ। ਉਹ ਦੱਸਦੇ ਆ ਵੀ ਉਹਨਾਂ 'ਤੇ ਵੀ ਸਰੀਰ 'ਤੇ ਇੰਨੇ ਜ਼ਖਮ ਸੀ ਨਾ ਜੀ ਵੀ ਦੇਖੇ ਨਹੀਂ ਜਾਂਦੇ ਸੀ।
ਜੀ। ਜੀ।
ਅਤੇ ਉਹ ਜਾਣੀ ਜਿਵੇਂ ਉਹ ਹਰਚੰਦ ਸਿੰਘ ਵੀ ਦੱਸਦੇ ਆ ਵੀ ਉਹਨਾਂ ਦੇ ਇਕੱਲੇ ਬੁੱਲ ਹਿਲਦੇ ਦਿਖਾਈ ਦਿੰਦੇ ਸੀ
ਜੀ।
ਅਤੇ ਜਾਣੀ ਹੋਰ ਕੋਈ ਵੀ ਸਰੀਰ ਉਹਨਾਂ ਦਾ ਹਰਕਤ ਨਹੀਂ ਸੀ ਕਰਦਾ।
ਵਾਹਿਗੁਰੂ।
ਹਾਂਜੀ ਹਾਂਜੀ। ਇੰਨਾ ਤਸ਼ੱਦਦ ਕੀਤਾ ਜੀ ਉਹਨਾਂ ਦੇ। ਅਤੇ ਉਸ ਤੋਂ ਬਾਅਦ ਜਾਣੀ ਇਹ ਦੋ ਜਨਵਰੀ ਨੂੰ ਭਗੌੜਾ ਕਰਾਰ ਦਿੰਦੇ ਆ ਜੀ ਉਹਨੂੰ।
ਜੀ ਜੀ ਜੀ।
ਅਤੇ ਮੈਂ ਪੁੱਛਣਾ ਚਾਹੁੰਦਾ ਜੀ ਵੀ ਬੀਪੀ ਤਿਵਾੜੀ ਦੀ ਰਿਪੋਰਟ, ਚਲੋ ਬੀਪੀ ਤਿਵਾੜੀ ਦੀ ਰਿਪੋਰਟ ਆਪਾਂ ਪਹਿਲੋਂ ਪੜ੍ਹੀ ਨਹੀਂ ਸੀ, ਕਿਸੇ ਨੂੰ ਵੀ ਨਹੀਂ ਸੀ ਪਤਾ।
ਹੂੰ ਹਾਂਜੀ, ਕਿਸੇ ਨੂੰ ਪਤਾ ਨਹੀਂ ਸੀ।
ਅਤੇ ਸਾਨੂੰ ਐਂ ਜੇ ਲੱਗਦਾ ਸੀ ਵੀ ਜਿਵੇਂ ਲੋਕਾਂ ਨੇ ਬਿਆਨ ਲਿਖਾਏ ਆ। ਮੰਨ ਲਓ ਦਰਸ਼ਨ ਸਿੰਘ ਹਠੂਰ ਉੱਥੇ ਜਾਣੀ ਉਹ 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 ਮੁੱਖ ਗਵਾਹ ਸੀ ਉਹਦਾ ਜੀ।
ਕਾਂਸਟੇਬਲ ਸੀ ਉਹ, ਮੁੱਖ ਗਵਾਹ ਸੀ।
ਹਾਂਜੀ ਹਾਂਜੀ। ਜਿਹਨੇ ਆਪਦੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਵੇਖਿਆ ਜੀ।
ਬਿਲਕੁਲ।
ਉਹਨੇ ਬਿਆਨ ਦਿੱਤੇ ਵੀ ਮੇਰੇ ਅੱਖਾਂ ਦੇ ਸਾਹਮਣੇ ਇਹਨਾਂ ਨੇ ਅੰਨ੍ਹਾ ਤਸ਼ੱਦਦ ਢਾਹ ਕੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ ਜੀ।
ਜੀ।
ਅਤੇ ਮਾਮੀ ਜੀ ਦੇ ਬਿਆਨ ਵੀ ਲਿਖੇ ਆ, ਹਰੀ ਸਿੰਘ ਹੋਰਾਂ ਦੇ ਬਿਆਨ ਵੀ ਲਿਖੇ ਆ ਜੀ, ਮਾਮਾ ਜੀ ਦੇ ਲੜਕੇ ਦੇ।
ਜੀ।
ਸਾਨੂੰ ਐਂ ਲੱਗਦਾ ਸੀ ਵੀ ਰਿਪੋਰਟ ਤਾਂ ਬੀਪੀ ਤਿਵਾੜੀ ਨੇ ਉਸ ਹਿਸਾਬ ਨਾਲ ਹੀ ਤਿਆਰ ਕੀਤੀ ਹੋਊਗੀ ਨਾ ਜੀ।
ਬਿਲਕੁਲ।
ਹਾਂਜੀ ਹਾਂਜੀ। ਅਤੇ ਚਲੋ ਬੀਪੀ ਤਿਵਾੜੀ ਦੀ ਰਿਪੋਰਟ 'ਚ ਮੈਂ ਤੁਹਾਨੂੰ ਪੱਚੀ ਤਰੀਕ ਦਾ ਅਤੇ ਦੋ ਤਰੀਕ ਦਾ ਉਹ ਜਿਹੜਾ ਗਾਇਬ ਆ, ਉਹ ਮੈਂ ਪੁੱਛਣਾ ਚਾਹੁੰਦਾ ਵੀ ਪੱਚੀ ਤਰੀਕ ਨੂੰ ਬੀਪੀ ਤਿਵਾੜੀ ਦੀ ਰਿਪੋਰਟ 'ਚ ਇਹ ਆ ਗਿਆ ਵੀ ਗੁਰਮੀਤ ਸਿੰਘ ਘਰੋਂ ਲੈ ਕੇ ਗਿਆ।
ਬਿਲਕੁਲ।
ਹਾਂਜੀ। ਅੱਗੇ ਫਿਰ ਪੁਲਿਸ ਪਾਰਟੀ ਜਿਹੜੇ ਬਿਆਨ ਦਿੰਦੀ ਹੈ ਵੀ ਦੋ ਤਰੀਕ ਨੂੰ ਅਸੀਂ ਗ੍ਰਿਫਤਾਰ ਕੀਤਾ ਇਹਨਾਂ ਨੂੰ, ਹੈ ਨਾ ਜੀ।
ਹੂੰ
ਅਤੇ ਫਿਰ ਉਹ ਇੰਨੇ ਦਿਨ ਉਹ ਰਹੇ ਕਿੱਥੇ ਜੀ?
ਹਾਂ, ਉਹ ਉਹਨਾਂ ਨੂੰ ਦੱਸਣਾ ਚਾਹੀਦਾ। ਜੀ ਜੀ
ਹਾਂਜੀ ਹਾਂਜੀ। ਇੱਕ ਤਾਂ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਜੀ।
ਜੀ
ਅਤੇ ਇੱਕ ਜਿਹੜਾ ਉਹਨਾਂ ਨੂੰ ਜਾਣੀ ਭਗੌੜਾ ਵਿਖਾਇਆ ਗਿਆ ਪੁਲਿਸ ਰਿਕਾਰਡ 'ਚ ਵੀ ਉਹ ਭਗੌੜੇ ਤਾਂ ਉਹ ਹੋ ਹੀ ਨਹੀਂ ਸਕਦੇ ਜੀ।
ਜੀ।
ਕਿਉਂ?
ਇੱਕ ਗੱਲ ਤੁਸੀਂ ਹੋਰ ਦੱਸ ਰਹੇ ਸੀ ਜਿਹੜੀ ਭਾਈ ਸਾਹਿਬ ਹੋਰਾਂ ਨੇ ਜ਼ਿਕਰ ਕੀਤਾ, ਉਹ ਵੀ ਤੁਸੀਂ ਜ਼ਰੂਰ ਦੱਸ ਦਿਓ ਕਿ ਭਾਈ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਜੀਵਨ ਸੀ, ਉਹ ਜਦੋਂ ਅਰਦਾਸ ਕਰਦੇ ਸੀ, ਤੁਸੀਂ ਕਹਿ ਰਹੇ ਸੀ, ਉਹ ਤਾਂ ਜ਼ਰੂਰ ਦੱਸ ਦਿਓ ਪਹਿਲਾਂ।
ਹਾਂ ਹਾਂਜੀ ਹਾਂਜੀ। ਉਹ ਮੈਂ ਉਹੀ ਦੱਸਣ ਲੱਗਾ, ਉਹ ਉਹ ਮੰਨ ਲਓ ਭਗੌੜੇ ਕਿਵੇਂ ਹੋ ਸਕਦੇ ਆ ਜੀ? ਉਹ ਮੰਨ ਲਓ ਸੁਬਾਹ ਸ਼ਾਮ ਨਿਤਨੇਮ ਤੋਂ ਬਾਅਦ, ਕੋਈ ਮੈਂ ਐਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਜੀ ਕਰਦਾ, ਮੈਂ ਡੇਢ ਡੇਢ ਮਹੀਨਾ ਉੱਥੇ ਲਾਉਂਦਾ ਰਿਹਾ, ਛੁੱਟੀਆਂ ਦੇ ਦਿਨਾਂ 'ਚ ਮੈਂ ਉੱਥੇ ਲਾਉਂਦਾ ਰਿਹਾ ਸੀ।
ਹਾਂ, ਛੁੱਟੀਆਂ 'ਚ ਤੁਸੀਂ ਵਗ
ਉਹ ਉੱਥੇ ਤਾਂ ਮਾਹੌਲ ਉਸ ਘਰ ਦਾ ਉਹ ਜਿਹਾ ਸੀ ਵੀ ਉੱਥੇ ਐਂ ਲੱਗਦਾ ਹੁੰਦਾ ਸੀ ਵੀ ਅਸੀਂ ਕਿਸੇ ਵੱਖਰੀ ਦੁਨੀਆ 'ਚ ਆ ਗਏ ਹਾਂ, ਵੀ ਦੁਨੀਆ ਨਾਲ ਉਹ ਸੰਪਰਕ ਹੀ ਟੁੱਟ ਜਾਂਦਾ ਸੀ ਉੱਥੇ ਜਾ ਕੇ।
ਹੂੰ ਜੀ।
ਅਤੇ ਉੱਥੇ ਜਦੋਂ ਸ਼ਾਮ ਨੂੰ ਸੁਬਾਹ ਜਦੋਂ ਨਿਤਨੇਮ ਕਰਨਾ ਜੀ, ਸਾਰਿਆਂ ਨੇ ਅਲੱਗ-ਅਲੱਗ ਜਿਵੇਂ ਉੱਠੀ ਜਾਣਾ, ਕਿਸੇ ਨੇ ਇਸ਼ਨਾਨ ਕਰੀ ਜਾਣਾ ਅਤੇ ਆਪਦਾ ਨਿਤਨੇਮ ਕਰੀ ਜਾਣਾ।
ਜੀ।
ਸ਼ਾਮ ਨੂੰ ਸਮੂਹਕ ਸਾਰੇ ਜਣੇ ਬਹਿ ਕੇ ਇਕੱਠੇ ਨਿਤਨੇਮ ਕਰਦੇ ਸੀ ਜੀ ਰਹਿਰਾਸ ਸਾਹਿਬ ਦਾ।
ਇਕੱਠੇ, ਹਾਂ,
ਅਤੇ ਉੱਥੇ ਜਦੋਂ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਅਰਦਾਸ ਕਰਨੀ ਮਾਮਾ ਜੀ ਨੇ, ਤੇ ਉਹਨਾਂ ਨੇ ਅਰਦਾਸ ਦੇ ਅਖੀਰ 'ਚ ਪੰਕਤੀਆਂ ਬੋਲਣੀਆਂ ਜੀ, ਜਬ ਆਵ ਕੀ ਔਦ ਨਿਧਾਨ ਬਣਾ ਅਤਿ ਹੀ ਰਣ ਮੈਂ ਤਬ ਜੂਝ ਮਰੋ, ਵੀ ਜਦੋਂ ਮੇਰਾ ਅੰਤਲਾ ਸਮਾਂ ਆਵੇ ਮੈਂ ਸ਼ਹੀਦੀ ਪ੍ਰਾਪਤ ਕਰਾਂ।
ਜੀ ਜੀ। ਅੱਛਾ, ਸ਼ਹਾਦਤ ਲਈ ਅਰਦਾਸ ਕਰ।
ਹਾਂਜੀ ਹਾਂਜੀ। ਉਹ ਤਾਂ ਮੰਗ ਕੇ ਲੈਂਦੇ ਸੀ ਜੀ ਸ਼ਹਾਦਤ, ਤੇ ਉਹ ਐਂ ਭੱਜਣ ਵਾਲੇ ਸੀ ਜੀ?
ਬਿਲਕੁਲ।
ਉਹ ਯੋਧਾ ਕੋਈ ਐਂ ਡਰਪੋਕ ਸੀਗਾ ਜੀ? ਨਹੀਂ, ਉਹ ਭੱਜਣ ਵਾਲੇ ਨਹੀਂ ਸੀ।
ਜੀ।
ਜਿਨ੍ਹਾਂ ਨੇ ਮੰਗ ਕੇ ਲਈ ਆ ਨਾ ਸ਼ਹੀਦੀ ਦੀ ਦਾਤ, ਤੇ ਪ੍ਰਮਾਤਮਾ ਨੇ ਬਖਸ਼ਿਸ਼ ਵੀ ਕੀਤੀ ਆ ਉਹਨਾਂ ਨੂੰ, ਉਹਨਾਂ ਨੂੰ ਸ਼ਹੀਦ ਕਰਤਾ ਸੀ।
ਜੀ। ਜੀ।
ਪਰ ਇਹ ਇਹਨਾਂ ਨੇ ਇਹ ਕਹਾਣੀ ਬਣਾਈ ਹੈ ਜੀ ਵੀ ਉਹ ਭਗੌੜੇ ਹੋ।
ਹੂੰ। ਇਹ ਡਬਲ ਪਾਪ ਹੋ ਗਿਆ।
ਹਾਂਜੀ
ਇੱਕ ਤਾਂ ਉਹਨਾਂ ਨੂੰ ਸ਼ਹੀਦ ਕਰਤਾ ਤਸ਼ੱਦਦ ਝੱਲ ਕੇ, ਜਿਵੇਂ ਦਰਸ਼ਨ ਸਿੰਘ ਹਠੂਰ ਦੱਸਦੇ ਨੇ ਵੀ ਉਹਨਾਂ ਦੇ ਪਿੱਠੇ 'ਚ ਵੀ ਇੰਨੇ ਕੁ ਠੇਡੇ ਮਾਰੇ ਗਏ ਕਿ ਲਹੂ ਚੱਲ ਪਿਆ ਸੀ, ਤੇ ਉਸ ਤੋਂ ਬਾਅਦ ਉਹਨਾਂ ਦੇ ਟੁਕੜੇ ਟੁਕੜੇ ਕਰਕੇ ਸਤਲੁਜ ਦੇ ਦਰਿਆ 'ਚ ਉਹਨਾਂ ਨੂੰ ਸੁੱਟ ਦਿੱਤਾ ਗਿਆ।
ਹਾਂਜੀ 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 ਹਾਂਜੀ।
ਔਰ ਮਾਤਾ ਜੀ ਨਾਲ ਜਦੋਂ ਅਸੀਂ ਪਹਿਲਾਂ ਗੱਲ ਕਰ ਰਹੇ ਸੀ, ਉਹਨਾਂ ਤੋਂ ਬਹੁਤੀ ਗੱਲ ਨਹੀਂ ਹੋ ਸਕਦੀ ਹੁਣ ਵੀ, ਨੇਤਰ ਕੁਦਰਤੀ ਹੈ ਭਾਵੁਕ ਹੋਣਾ, ਕਿਉਂਕਿ ਉਹਨਾਂ ਦੇ ਭੈਣ ਨੇ ਇਕੱਠੇ ਉਹਨਾਂ ਨੇ ਬਚਪਨ ਹੰਢਾਇਆ। ਮਾਤਾ ਜੀ ਇੱਕ ਗੱਲ ਦੱਸਦੇ ਸੀ, ਕਹਿੰਦੀ ਬੇਟਾ ਮੈਨੂੰ, ਮੈਂ ਕਿਹਾ ਮਾਤਾ ਜੀ ਦੇਖੋ ਬੰਦੇ ਤਾਂ ਹੋਰ ਵੀ ਬਹੁਤ ਚਲੇ ਗਏ ਇਸ ਧਰਤੀ ਤੋਂ ਐਕਸੀਡੈਂਟਾਂ ਨਾਲ, ਨਸ਼ੇ ਨਾਲ, ਤੇ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਜਿਹੜੀ ਹੋਈ ਹੈ ਤਾਂ ਦੁਨੀਆ ਉਹਨਾਂ ਤੇ ਮਾਣ ਵੀ ਕਰੂਗੀ, ਪੂਰੇ ਵਿਸ਼ਵ ਦੇ ਗੁਰਦੁਆਰਿਆਂ 'ਚ ਉਹਨਾਂ ਦੀਆਂ ਤਸਵੀਰਾਂ ਵੀ ਲੱਗਣਗੀਆਂ। ਮਾਤਾ ਜੀ ਮੈਨੂੰ ਕਹਿ ਰਹੇ ਸੀ ਬੇਟਾ ਹੋਰ ਨਹੀਂ ਮੈਨੂੰ ਕੋਈ ਚੱਕਰ, ਕੁਰਬਾਨੀ ਹੋ ਗਈ ਠੀਕ ਹੈ, ਪਰ ਜਿਹੜੀ ਇੱਕ ਗੱਲ ਮੈਂ ਸੁਣਦੀ ਆ ਜਦੋਂ ਕਿ ਉਹਨਾਂ ਦੀ ਸਰੀਰ ਦੇ ਟੁਕੜੇ ਟੁਕੜੇ ਕਰਕੇ ਸਤਲੁਜ 'ਚ ਸੁੱਟਿਆ, ਇਹ ਸੁਣ ਕੇ ਮੇਰੇ ਅੱਖਾਂ 'ਚ ਪਾਣੀ ਭਰਿਆ ਆਉਂਦਾ। ਤਾਂ ਮਾਤਾ ਜੀ ਨੇ ਇਹ ਸਭ ਕੁਝ ਦੱਸਿਆ। ਮੈਂ ਕਹਿਣਾ ਚਾਹੁੰਦਾ ਇੱਕ ਤਾਂ ਤਸ਼ੱਦਦ ਹੋ ਗਿਆ ਜੀ, ਇਹੋ ਜਿਹੇ ਯੋਧੇ ਤੇ ਕਹਿਰ ਢਾਉਣ ਤੋਂ ਬਾਅਦ ਦੂਜਾ ਪੁਲਿਸ ਨੇ ਵੱਡਾ ਪਾਪ ਇਹ ਕੀਤਾ ਕਿ ਉਸ ਸੂਰਬੀਰ ਨੂੰ ਇੱਕ ਭਗੌੜੇ ਵਜੋਂ ਪੇਸ਼ ਕਰਤਾ ਕਿ ਉਹ ਜੀ ਭਗੌੜਾ ਹੈਗਾ। ਤੇ ਇਹ ਜਿਹੜਾ ਤਸ਼ੱਦਦ ਉਹਨਾਂ ਤੇ ਹੈ ਪਹਿਲਾਂ ਤੋਂ ਸ਼ੁਰੂ ਹੋ ਜਾਂਦਾ ਹੈ, ਇਹ ਵੀ ਤਾਂ ਇੱਕ ਵੱਡਾ ਕਹਿਰ ਹੈ ਕਿ ਬੰਦੇ ਦੇ ਦੋਹਤੇ ਦੀ ਮੌਤ ਹੋਈ ਹੋਵੇ ਸੱਤ ਸਾਲਾਂ ਦੇ ਬੱਚੇ ਦੀ, ਉਹਦੀ ਅੰਤਮ ਕਿਰਿਆਕਰਮ ਵੀ ਉਹਨੂੰ ਕਰਨ ਨਾ ਦਿੱਤਾ ਜਾਵੇ, ਤਾਂ ਇਹ ਬਹੁਤ ਦੁਖਦਾਇਕ ਨੇ। ਤੇ ਹੁਣ ਸਰਦਾਰ ਵਜ਼ੀਰ ਸਿੰਘ ਜੀ, ਜਿਹੜਾ ਰਿਪੋਰਟਾਂ ਵੀ ਤੁਸੀਂ ਪੜ੍ਹ ਹੀ ਲਈਆਂ, ਬੀਪੀ ਤਿਵਾੜੀ ਨੇ ਜੋ ਲਿਖਿਆ ਹੈ, ਕੁਛ ਸਾਡੇ ਦੇਖੋ ਕਾਂਗਰਸ ਨੇ ਤੇ ਰਾਜ ਦੇ ਵਿੱਚ ਤਾਂ ਇਹ ਕੁਝ ਹੋਇਆ ਸੀਗਾ, ਉਹ ਸਭ ਕੁਝ ਉਹਨਾਂ ਨੇ ਕੀਤਾ, ਉਹ ਉਹਨਾਂ ਤੋਂ ਤਾਂ ਆਪਾਂ ਇਨਸਾਫ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦੇ। ਪਰ ਜਿਹੜਾ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਚੋਣ ਮੈਨੀਫੈਸਟੋ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਬੇਕਸੂਰ ਸਿੱਖ ਨੌਜਵਾਨਾਂ ਨੂੰ ਰਿਹਾ ਵੀ ਕਰਾਂਗੇ, ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸਜ਼ਾਵਾਂ ਮਿਲਾਂਗੇ ਦੇਵਾਂਗੇ, ਭਾਈ ਗੁਰਦੇਵ ਸਿੰਘ ਕੌਂਕੇ ਜੀ ਦਾ ਵੀ ਵਿਸ਼ੇਸ਼ ਤੌਰ ਤੇ ਸੀਗਾ ਕਿਉਂਕਿ ਬਹੁਤ ਤਸ਼ੱਦਦ ਹੋਇਆ ਨੌਜਵਾਨਾਂ ਤੇ, ਪਰ ਇੱਕ ਜਥੇਦਾਰ ਦੇ ਉੱਤੇ ਵੀ ਇਹ ਕਹਿਰ ਢਾਤਾ ਤਾਂ ਆਮ ਨੌਜਵਾਨਾਂ ਦਾ ਕੀ ਹਾਲ ਹੋਇਆ ਹੋਊਗਾ। ਤੇ ਹੁਣ ਤੁਸੀਂ ਉਹ ਉਹ ਜਿਹੜੀ ਆਪਣੀ ਪੰਥਕ ਸਰਕਾਰ ਹੈ ਉਹਦੇ ਤੋਂ ਕਿੰਨਾ ਕੁ ਸੰਤੁਸ਼ਟ ਹੈਗੇ ਹੋ?
ਦੇਖੋ ਜੀ, ਕਾਂਗਰਸ ਨੇ ਜ਼ੁਲਮ ਢਾਇਆ ਜੀ, ਕੋਈ ਸ਼ੱਕ ਨਹੀਂ, ਸਿੱਖਾਂ ਤੇ ਅੰਤਾਂ ਦਾ ਜ਼ੁਲਮ ਢਾਇਆ ਕਾਂਗਰਸ ਸਰਕਾਰ ਨੇ।
ਜੀ। ਬਿਲਕੁਲ ਬਿਲਕੁਲ।
ਤੇ ਜਾਣੀ ਇਹਨਾਂ ਦਾ ਜਿਹੜਾ ਜਾਣੀ ਆਪਾਂ ਕਹਿ ਦਈਏ ਉਦੋਂ ਦੇ ਸਰਕਾਰੀ ਗੈਂਗਸਟਰ ਸੀ ਜੀ,
ਹਾਂ, ਸਰਕਾਰੀ ਅੱਤਵਾਦ ਕਹਿ ਲਓ,
ਆ ਸਰਕਾਰੀ ਅੱਤਵਾਦ ਸੀ ਜੀ। ਉਹਨਾਂ ਤੋਂ ਤਾਂ ਸਾਨੂੰ ਕੋਈ ਆਸ ਹੀ ਨਹੀਂ ਜੀ, ਹੈ ਨਹੀਂ ਜੀ ਉਹਨਾਂ ਤੋਂ ਆਸ, ਕਿਉਂਕਿ ਜਿਹੜੇ ਜ਼ੁਲਮ ਢਾਉਣ ਵਾਲੇ ਆ ਜੀ ਉਹਨਾਂ ਤੋਂ ਆਪਾਂ ਆਸ ਕੀ ਕਰ ਸਕਦੇ ਹਾਂ ਜੀ।
ਉਹ ਤਾਂ ਹੈ ਹੀ ਨਹੀਂ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਪਰ ਜਿਹੜੀ ਸਾਡੀ ਆਪਦੀ ਪੰਥਕ ਸਰਕਾਰ ਸੀ ਜੀ, ਮੈਂ ਆਪਦੇ ਤੇ ਹੀ ਕਹਿੰਦਾ ਜੀ, ਮੈਂ ਵੀ ਜਿਹੜੀ ਸਾਡੀ ਆਪਦੀ ਪੰਥਕ ਸਰਕਾਰ ਸੀ, ਸਾਨੂੰ ਐਂ ਲੱਗਦਾ ਸੀਗਾ ਵੀ ਬੀਪੀ ਤਿਵਾੜੀ ਦੀ ਰਿਪੋਰਟ ਵਧੀਆ ਹੀ ਹੋਊਗੀ ਵੀ ਵੀ ਸਾਡੀ ਅਕਾਲੀ ਸਰਕਾਰ 'ਚ ਬਣੀ ਆ ਜੀ।
ਜੀ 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 ਬਿਲਕੁਲ ਜੀ।
ਤੇ ਜਦੋਂ ਸਾਹਮਣੇ ਆਈ ਜੀ ਤੇ ਉਹ ਉਹ ਹੁਣ ਉਸ ਰਿਪੋਰਟ ਨੂੰ ਐਂ ਕੋਸ਼ਿਸ਼ ਹੋ ਰਹੀ ਹੈ ਵੀ ਇਸ ਰਿਪੋਰਟ ਨੂੰ ਤਾਰਪੀਡੋ ਕਰ ਦਈਏ ਜੀ,
ਹੂੰ ਹੂੰ
ਵੀ ਉਹਦੇ 'ਚ ਤਾਂ ਹੈ ਹੀ ਕੱਖ ਨਹੀਂ ਸੀ ਜੀ, ਰਿਪੋਰਟ ਦਾ ਮਜ਼ਾਕ ਜਿਹਾ ਹੀ ਬਣਾ ਕੇ ਰੱਖਤਾ ਜੀ।
ਇਹ ਇਹਨਾਂ ਦੇ ਕਿਉਂਕਿ ਜਿਹੜੇ ਬਾਦਲ ਗਰੁੱਪ ਦੇ ਲੀਡਰ ਨੇ ਬੰਟੀ ਰੋਮਾਣਾ ਤੇ ਬਿਰਸਾ ਵਲਟੋਹਾ ਤੇ ਦੂਜਾ ਗਰੇਵਾਲ ਮਹੇਸ਼ਿੰਦਰ, ਇਸ ਤਰ੍ਹਾਂ ਦੇ ਕੁਝ ਬੰਦਿਆਂ ਦਾ ਮੈਂ ਸੁਣਿਆ, ਉਹ ਸਾਰੇ ਲਗਾਤਾਰ ਇਸ ਰਿਪੋਰਟ ਨੂੰ ਜਿਹੜਾ ਇੱਕ ਤਰ੍ਹਾਂ ਦਾ ਤਰੀਕੇ ਨਾਲ ਰੱਦ ਹੀ ਕਰ ਰਹੇ ਨੇ ਵੀ ਬਾਦਲ ਸਾਹਿਬ ਇਹਦਾ ਕੀ ਕਰ ਦਿੰਦੇ ਜੀ ਜਦੋਂ ਰਿਪੋਰਟ 'ਚ ਹੈ ਹੀ ਕੁਝ ਨਹੀਂ, ਇਹ ਕਹਿ ਰਹੇ
ਹਾਂਜੀ ਹਾਂਜੀ ਹਾਂਜੀ, ਰੱਦ ਹੀ। ਹਾਂਜੀ ਹਾਂਜੀ ਹਾਂਜੀ। ਪਰ ਮੰਨ ਲਓ ਜੀ ਜੇ ਉਹ ਰਿਪੋਰਟ ਲੱਗਾ ਆਪਾਂ ਨੂੰ ਵੀ ਗਲਤ ਸੀ, ਰਿਪੋਰਟ 'ਚ ਉਹਦੇ 'ਚ ਹੈ ਕੁਛ ਨਹੀਂ ਸੀ, ਤੇ ਜਦੋਂ ਆਪਾਂ ਨੂੰ ਸਾਰਾ ਕੁਝ ਹੀ ਪਤਾ ਜੀ, ਬਾਦਲ ਸਾਹਿਬ ਨੂੰ ਵੀ ਪਤਾ, ਬਾਦਲ ਸਾਹਿਬ ਉੱਥੇ ਧਰਨੇ 'ਤੇ ਵੀ ਬੈਠੇ ਆ ਜੀ ਕੌਂਕੇ ਕਲਾਂ 'ਚ, ਤੇ ਫਿਰ ਉਹ ਜਥੇਦਾਰ ਦੇ ਭੋਗ 'ਤੇ ਵੀ ਆਏ ਆ ਜੀ।
ਜੀ। ਜੀ ਜੀ।
ਜਦੋਂ ਆਪਾਂ ਇਹ ਕਹਿ ਰਹੇ ਹਾਂ ਵੀ ਬਾਦਲ ਸਾਹਿਬ ਨੂੰ ਸਾਰਾ ਹੀ ਕੁਛ ਹੀ ਪਤਾ ਹੈ ਤੇ ਵੀ ਉਹ ਤਾਂ ਨਹੀਂ ਰਿਪੋਰਟ ਲਾਗੂ ਕੀਤੀ ਵੀ ਉਸ ਰਿਪੋਰਟ 'ਚ ਹੈ ਕੁਛ ਨਹੀਂ ਸੀ, ਤੇ ਫਿਰ ਆਪਾਂ ਦੁਬਾਰਾ ਰਿਪੋਰਟ ਜਾਂਚ ਕਰਾ ਲੈਂਦੇ ਜੀ ਉਹਦੀ।
ਦੁਬਾਰਾ ਜਾਂਚ ਕਿਉਂ ਨਹੀਂ ਕਰਾਈ?
ਹਾਂ ਜੀ, ਦੁਬਾਰਾ ਜਾਂਚ ਕਰਾਉਣੀ ਚਾਹੀਦੀ ਸੀ ਜੀ।
ਹਾਂ, ਲਗਾਤਾਰ ਸਰਕਾਰ ਵੀ ਰਹੀ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਆਪਦੀ ਪੂਰੀ ਜ਼ਿੰਮੇਵਾਰੀ ਸਮਝ ਕੇ ਉਹਨੂੰ ਦੁਬਾਰਾ ਜਾਂਚ ਕਰਾਉਣੀ ਚਾਹੀਦੀ ਸੀ।
ਤੇ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਉਹਨੂੰ ਆਪਾਂ ਕੀ ਕਹਿੰਦੇ ਆ?
ਉਹਨੂੰ ਸਾਡੀ ਮੌਜੂਦਾ ਸਰਕਾਰ ਨੂੰ ਵੀ ਹੈ ਤੇ ਜਥੇਬੰਦੀਆਂ ਨੂੰ ਵੀ ਹੈ ਜੀ, ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਵੀ ਇਹ ਕੁਛ ਕਿਸੇ ਇੱਕ ਪਰਿਵਾਰ ਦਾ ਚਾਹੇ ਕਿਸੇ ਇੱਕ ਧਿਰ ਦਾ ਜਥੇਦਾਰ ਨਹੀਂ ਸੀ, ਚਾਹੇ ਮਸਲਾ ਕੌਮ ਦਾ ਮਸਲਾ ਹੈ ਜੀ, ਇਹ ਸਾਰਿਆਂ ਨੂੰ ਰਲ ਮਿਲ ਕੇ ਇਹਦਾ ਹੱਲ ਕੱਢਣਾ ਚਾਹੀਦਾ ਜੀ, ਤੇ ਉਹ ਦੱਸਣਾ ਚਾਹੀਦਾ ਵੀ ਜਥੇਦਾਰ ਸਾਹਿਬ ਹੈ ਕਿੱਥੇ ਜੀ,
ਸਾਰਿਆਂ ਨੂੰ, ਸਿੱਖਾਂ ਨੂੰ ਨਹੀਂ, ਕੌਮ ਦਾ, ਬਿਲਕੁਲ। ਹਾਂ, ਉਹ ਕਿਉਂਕਿ ਪੁਲਿਸ ਰਿਪੋਰਟ ਮੁਤਾਬਕ ਤਾਂ ਭਗੌੜਾ ਹੀ ਨੇ ਉਹ ਜੀ।
ਭਗੌੜੇ ਆ। ਹਾਂ, ਆਪਾਂ ਨੂੰ ਤਾਂ ਪਤਾ ਜੀ ਵੀ ਉਹ ਸ਼ਹੀਦ ਕਰਤੇ, ਪਰ ਜੇ ਪੁਲਿਸ ਰਿਕਾਰਡ ਮੁਤਾਬਕ ਭਗੌੜੇ ਆ ਤਾਂ ਉਹ ਹੈ ਕਿੱਥੇ ਆ ਜੀ?
ਬਿਲਕੁਲ ਸ਼ਹੀਦ ਹੋਏ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਦਿੱਲੀ ਕਮੇਟੀ ਵੱਲੋਂ ਇੰਨੇ ਲੰਮੇ ਸਮੇਂ ਬਾਅਦ ਹੁਣ ਸ਼ਹੀਦੀ ਦਿਹਾੜਾ ਉਹਨਾਂ ਦਾ ਮਨਾਇਆ ਗਿਆ।
ਹਾਂਜੀ ਹਾਂਜੀ
ਇਹਦਾ ਮਤਲਬ ਇੰਨਾ ਚਿਰ ਪਹਿਲਾਂ ਭੁੱਲੇ ਰਹੀ ਕੌਮ, ਸਾਰੇ ਭੁੱਲੇ ਰਹੇ ਨੇ।
ਹਾਂਜੀ, ਭੁੱਲੇ ਰਹੇ। ਹਾਂਜੀ ਹਾਂਜੀ
ਤੇ ਇਹਦੇ ਨਾਲ ਨਾਲ ਇਹ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇੱਕ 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 ਇਸ ਤਰ੍ਹਾਂ ਦੀ ਲਹਿਰ ਪੂਰੇ ਦੁਨੀਆ ਭਰ ਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਾਨੂੰ ਖੜ੍ਹੀ ਕਰਨੀ ਚਾਹੀਦੀ ਹੈ, ਜਿੱਥੇ ਭਾਈ ਗੁਰਦੇਵ ਸਿੰਘ ਕੌਂਕੇ ਦੀ ਯਾਦ ਦੇ ਵਿੱਚ ਸਮਾਗਮ ਹੋਣ ਤੇ ਪੂਰਾ ਡਿਟੇਲ ਦੇ ਵਿੱਚ ਸੰਗਤਾਂ ਨੂੰ ਦੱਸਿਆ ਜਾਵੇ, ਤੇ ਉਹਨਾਂ ਦਾ ਭਾਵੇਂ ਕੋਈ ਪਰਿਵਾਰਕ ਮੈਂਬਰ ਹੋਵੇ ਜਾਂ ਕੋਈ ਹੋਰ ਜਾਣਕਾਰ ਹੋਵੇ, ਜਿਹੜਾ ਵੱਧ ਤੋਂ ਵੱਧ ਦੱਸਦਾ ਰਹੇ ਸਮੇਂ-ਸਮੇਂ ਤੇ। ਤਾਂ ਇਹ ਚਲੋ ਕੁਝ ਗੱਲਾਂ ਜਿਹੜੀਆਂ ਵੀਰ ਜੀ ਹੋਰਾਂ ਨੇ ਸਾਂਝੀਆਂ ਕੀਤੀਆਂ ਨੇ, ਕਿਉਂਕਿ ਅਸੀਂ ਜਦੋਂ ਬੈਠੇ ਸੀਗੇ ਤਾਂ ਬਹੁਤ ਭਾਵੁਕ ਕਰਨ ਵਾਲੀਆਂ ਗੱਲਾਂ ਨੇ ਕਿ ਸਾਡੀ ਕੌਮ ਦੇ ਉਸ ਮਹਾਨ ਹੀਰੇ ਦੇ ਪਿੰਡੇ ਦੇ ਉੱਤੇ ਕੀ ਕੁਝ ਵਾਪਰਿਆ। ਇਹ ਦੋਨੋਂ ਪੱਖ ਨੇ, ਇੱਕ ਤਾਂ ਉਹਨਾਂ ਦੀ ਇਹ ਰੂਹਾਨੀਅਤ ਸਾਂਝ ਸੀ, ਗੁਰੂ ਪਾਤਸ਼ਾਹ ਦੇ ਅੱਗੇ ਉਹ ਜੋਦੜੀ ਕਰਦੇ ਸੀ, ਸ਼ਹਾਦਤ ਦੀ ਦਾਤ ਮਿਲੇ, ਤੇ ਦੂਜਾ ਪੱਖ ਹੈ ਕਿ ਇਹ ਜਿਹੜੇ ਜ਼ਾਲਮ ਸਵਰਨ ਘੋਟਣੇ ਵਰਗੇ ਹੋਰ ਇਹ ਬੇਅੰਤ ਸਿੰਘ ਤੇ ਕੇ ਪੀ ਐਸ ਗਿੱਲ ਦੀ ਜਿਹੜੀ ਬੁੱਚੜ ਜੁੰਡਲੀ ਦੀ ਕਮਾਂਡ ਹੇਠ ਜੋ ਕੁਝ ਪੰਜਾਬ ਦੀ ਧਰਤੀ ਤੇ ਹੋਇਆ, ਉਹ ਬਹੁਤ ਦੁਖਦਾਇਕ ਹੈ। ਉਸ ਤੋਂ ਵੱਡਾ ਦੁੱਖ ਇਹ ਹੈ ਕਿ ਪੰਥਕ ਕਹਾਉਣ ਵਾਲਿਆਂ ਨੇ ਵੀ ਇਹਨਾਂ ਪਰਿਵਾਰਾਂ ਦੀ ਸਾਰ ਨਹੀਂ ਲਈ। ਅੱਛਾ, ਅੱਜ ਤੱਕ ਤੁਸੀਂ ਜਿਵੇਂ ਮਾਤਾ ਜੀ ਨੇ, ਤੁਸੀਂ ਹੋ, ਕਦੇ ਤੁਹਾਨੂੰ ਐਸ ਜੀ ਪੀ ਸੀ ਵੱਲੋਂ ਕੋਈ ਵਿਸ਼ੇਸ਼ ਸੁਨੇਹਾ ਆਇਆ ਹੋਵੇ ਵੀ ਤੁਹਾਡਾ ਸਨਮਾਨ ਕਰੀਏ, ਤੁਸੀਂ ਉਸ ਪਰਿਵਾਰ ਨਾਲ ਸੰਬੰਧਿਤ ਹੋ ਜੀ?
ਨਹੀਂ ਜੀ, ਕਦੇ ਨਹੀਂ।
ਕਦੇ ਨਹੀਂ ਆਇਆ? ਕੋਈ ਨਹੀਂ ਆਇਆ ਸਨਮਾਨ?
ਨਹੀਂ ਜੀ, ਨਹੀਂ।
ਕੋਈ ਜਥੇਦਾਰ ਸਾਹਿਬ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ?
ਨਹੀਂ ਜੀ, ਨਹੀਂ।
ਤਾਂ ਇਹ ਬਹੁਤ ਦੁੱਖ ਦੇਣੀਆਂ ਗੱਲਾਂ ਨੇ ਜੀ। ਗੁਰੂ ਸਾਹਿਬ ਬਖਸ਼ਿਸ਼ ਕਰਨ ਕਿ ਅਸੀਂ ਸਾਡੇ ਕੌਮ ਦੇ ਇਸ ਮਹਾਨ ਜਰਨੈਲ ਨੂੰ ਹਮੇਸ਼ਾ ਯਾਦ ਰੱਖੀਏ। ਜਦੋਂ ਲੋਕ ਨਵਾਂ ਸਾਲ ਮਨਾਉਂਦੇ ਹੁੰਦੇ ਆ, ਮੈਨੂੰ ਯਾਦ ਹੈ ਜੀ ਪਿਛਲੇ ਸਾਲ ਮੈਂ ਕੈਨੇਡਾ 'ਚ ਸੀ, ਨਵੇਂ ਸਾਲ ਦੀਆਂ ਖੁਸ਼ੀਆਂ ਮਨਾ ਰਹੇ ਸੀ ਲੋਕ ਸਾਰੇ, ਤਾਂ ਉਸ ਵਕਤ ਉੱਥੇ ਸੰਗਤ ਨੂੰ ਦੱਸਿਆ ਜਦੋਂ ਕਿ ਭਾਈ ਗੁਰਦੇਵ ਸਿੰਘ ਕੌਂਕੇ ਇੱਕ ਜਨਵਰੀ ਨੂੰ ਇਸ ਤਰੀਕੇ ਨਾਲ ਸ਼ਹੀਦ ਹੋਏ ਨੇ, ਤਾਂ ਖੁਸ਼ੀਆਂ ਮਨਾਉਣ ਵਾਲੀ ਹੋਈ ਸਾਰੀ ਸੰਗਤ ਵੀ, ਗੁਰਦੁਆਰਾ ਰੈਕਸਡੇਲ ਦੀ ਗੱਲ ਹੈ, ਬਹੁਤ ਜ਼ਿਆਦਾ ਭਾਵੁਕ ਹੋ ਗਈ ਸੀ, ਉਹਨਾਂ ਦੇ ਸਭ ਦੇ ਅੱਖਾਂ 'ਚ ਅੱਥਰੂ ਸੀਗੇ। ਤੇ ਤੁਹਾਡਾ ਤਾਂ ਇੱਕ ਖੂਨੀ ਰਿਸ਼ਤਾ ਵੀ ਹੈ, ਤੁਹਾਡੇ ਆਪਣੇ ਮਾਮਾ ਜੀ ਸੀਗੇ, ਜਿਵੇਂ ਮਾਤਾ ਜੀ ਦੇ ਭਰਾ ਸੀਗੇ। ਸੋ ਅੱਜ ਇਸ ਪਰਿਵਾਰ ਨੂੰ ਅਸੀਂ ਮਿਲ ਕੇ ਕਾਫੀ ਕੁਝ ਸਮਝਣ ਦਾ ਯਤਨ ਕੀਤਾ, ਸਿੱਖਣ ਦਾ ਯਤਨ ਕੀਤਾ ਕਿ ਅਸਲ ਵਿੱਚ ਜਿਹੜੇ ਕੁਰਬਾਨੀ ਵਾਲੇ ਪਰਿਵਾਰ ਨੇ ਉਹਨਾਂ ਦੀ ਸੰਗਤ ਵੀ ਸਾਨੂੰ ਕਰਨੀ ਚਾਹੀਦੀ ਹੈ। ਇਹਨਾਂ ਤੋਂ ਬਹੁਤ ਕੁਝ ਸਾਨੂੰ ਸਿੱਖਣ ਸਮਝਣ ਨੂੰ ਮਿਲਦਾ ਹੈ। ਤੇ ਗੁਰੂ ਸਾਹਿਬ ਬਖਸ਼ਿਸ਼ ਕਰਨ ਕਿ ਭਾਈ ਗੁਰਦੇਵ ਸਿੰਘ ਕੌਂਕੇ ਜੀ ਦੀ ਸ਼ਹਾਦਤ ਤੋਂ ਸਾਰੀ ਕੌਮ ਚੜ੍ਹਦੀ ਕਲਾ ਦੀ ਪ੍ਰੇਰਣਾ ਲੈ ਸਕੇ ਤੇ ਆਪਣੇ ਹੱਕਾਂ ਦੇ ਲਈ ਡਟਣ ਦਾ ਸਾਨੂੰ ਸੱਚੇ ਪਾਤਸ਼ਾਹ ਬਲ ਬਖਸ਼ਣ। ਸੋ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਭੁੱਲਾਂ ਚੁੱਕਾਂ ਲਈ ਮਾਫੀ ਚਾਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।